ਤਾਂ ਵੱਧਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਿੱਥੇ ਲੋਕਾਂ ਦੇ ਵੱਲੋਂ ਏਸੀ ਕੂਲਰਾਂ ਦਾ ਸਹਾਰਾ ਲਿਆ ਜਾਂਦਾ ਹੈ। ਜੀ ਹਾਂ, ਗਰਮੀ ਦੇ ਪ੍ਰਕੋਪ ਤੋਂ ਬਚਣ ਲਈ ਲੋਕੀ ਏਸੀ ਕੂਲਰਾਂ ਦਾ ਜਿਹੜਾ ਇਸਤੇਮਾਲ ਨੇ ਉਹ ਜ਼ਿਆਦਾ ਕਰਨ ਲੱਗੇ ਨੇ, ਤਾਂ ਕਿਤੇ ਨਾ ਕਿਤੇ ਟਰਾਂਸਫਾਰਮ ਤੇ ਵੀ ਜ਼ਿਆਦਾ ਲੋਡ ਪਿਆ ਹੈ। ਜੀ ਹਾਂ, ਇਸ ਵਕਤ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਟਰਾਂਸਫਾਰਮਰ ਦੇ ਵਿੱਚੋਂ ਪਹਿਲਾਂ ਤਾਂ ਚੰਗਿਆੜੇ ਨਿਕਲਦੇ ਨੇ, ਫਿਰ ਉਸ ਤੋਂ ਬਾਅਦ ਇੱਕੋ ਦਮ ਪਟਾਕੇ ਪੈਣੇ ਸ਼ੁਰੂ ਹੋ ਜਾਂਦੇ ਨੇ, ਜਿਸ ਦੇ ਕਾਰਨ ਆਸੇ-ਪਾਸੇ ਦੇ ਲੋਕਾਂ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ। ਲੋਕੀ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜ ਜਾਂਦੇ ਨੇ। ਤਾਂ ਬਿਲਕੁਲ ਕਾਰਨ ਦੱਸਿਆ ਜਾ ਰਿਹਾ ਓਵਰਲੋਡਿੰਗ ਦਾ ਕਿ ਟਰਾਂਸਫਾਰਮਰ ਹੈ ਜਿਹੜਾ ਲੋਡ ਸਹਾਰ ਨਹੀਂ ਪਾ ਰਿਹਾ। ਜੋ ਏਸੀ ਕੂਲਰਾਂ ਦਾ ਅਸੀਂ ਲੋਕ ਇਸਤੇਮਾਲ ਕਰ ਰਹੇ ਹਾਂ, ਉਸ ਦੀ ਓਵਰਲੋਡਿੰਗ ਦੇ ਕਾਰਨ ਟਰਾਂਸਫਾਰਮਰ ਦੇ ਵਿੱਚ ਪਹਿਲਾਂ ਤਾਂ ਚੰਗਿਆੜੇ ਨਿਕਲਦੇ ਨੇ, ਉਸ ਤੋਂ ਬਾਅਦ ਪਟਾਕੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਪਟਾਕੇ ਪੈਣ ਤੋਂ ਬਾਅਦ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕ ਆਸੇ-ਪਾਸੇ ਭੱਜਦੇ ਨਜ਼ਰ ਆ ਰਹੇ ਨੇ, ਆਪਣੀਆਂ ਜਾਨਾਂ ਬਚਾਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਵੱਡਾ ਹਾਦਸਾ ਹੋ ਸਕਦਾ ਸੀ, ਪਰ ਮੌਕੇ ਤੇ ਬਿਜਲੀ ਅਧਿਕਾਰੀਆਂ ਦੇ ਵੱਲੋਂ ਆ ਕੇ ਕਾਬੂ ਪਾਇਆ ਗਿਆ। ਟਰਾਂਸਫਾਰਮਰ ਤੇ ਜਿਹੜਾ ਚੰਗਿਆੜੇ ਨਿਕਲ ਰਹੇ ਸੀ, ਸ਼ਾਰਟ ਸਰਕਟ ਹੋ ਰਿਹਾ ਸੀ, ਉਸ ਦੇ ਕਾਰਨ ਹੈ ਜਿਹੜਾ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਕਰਕੇ ਕੋਈ ਜਾਨੀ ਨੁਕਸਾਨ ਹੈ ਜਿਹੜਾ ਬਿਲਕੁਲ ਨਹੀਂ ਹੋਇਆ। ਤਾਂ ਇੱਕ ਵਾਰ ਤਾਂ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਓਵਰਲੋਡਿੰਗ ਹੁੰਦੀ ਹੈ। ਜੀ ਹਾਂ, ਜੋ ਅਸੀਂ ਏਸੀ ਕੂਲਰਾਂ ਦਾ ਇਸਤੇਮਾਲ ਕਰਦੇ ਹਾਂ, ਉਸ ਦੇ ਕਾਰਨ ਟਰਾਂਸਫਾਰਮਰ ਤੇ ਓਵਰਲੋਡਿੰਗ ਹੁੰਦੀ ਹੈ, ਲੋਡ ਸਹਾਰ ਨਹੀਂ ਪਾ ਰਿਹਾ, ਇਸ ਕਰਕੇ ਪਹਿਲਾਂ ਉਸ ਵਿੱਚੋਂ ਚੰਗਿਆੜੇ ਨਿਕਲਦੇ ਨੇ, ਫਿਰ ਉਸ ਵਿੱਚੋਂ ਪਟਾਕੇ ਪੈਣੇ ਸ਼ੁਰੂ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਟਾਕੇ ਪੈ ਰਹੇ ਨੇ, ਜਿਸ ਨੂੰ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕੀ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆ। ਜੀ ਹਾਂ, ਜਾਨੀ ਨੁਕਸਾਨ ਤੋਂ ਬਚਾਅ ਰਹਿੰਦਾ ਹੈ।
एक एक और बार।
राम जी हमको वीडियो भेज देना।
एक एक और बार।
राम जी हमको वीडियो भेज देना।
ਤਾਂ ਵੱਧਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਿੱਥੇ ਲੋਕਾਂ ਦੇ ਵੱਲੋਂ ਏਸੀ ਕੂਲਰਾਂ ਦਾ ਸਹਾਰਾ ਲਿਆ ਜਾਂਦਾ ਹੈ। ਜੀ ਹਾਂ, ਗਰਮੀ ਦੇ ਪ੍ਰਕੋਪ ਤੋਂ ਬਚਣ ਲਈ ਲੋਕੀ ਏਸੀ ਕੂਲਰਾਂ ਦਾ ਜਿਹੜਾ ਇਸਤੇਮਾਲ ਨੇ ਉਹ ਜ਼ਿਆਦਾ ਕਰਨ ਲੱਗੇ ਨੇ, ਤਾਂ ਕਿਤੇ ਨਾ ਕਿਤੇ ਟਰਾਂਸਫਾਰਮ ਤੇ ਵੀ ਜ਼ਿਆਦਾ ਲੋਡ ਪਿਆ ਹੈ। ਜੀ ਹਾਂ, ਇਸ ਵਕਤ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਟਰਾਂਸਫਾਰਮਰ ਦੇ ਵਿੱਚੋਂ ਪਹਿਲਾਂ ਤਾਂ ਚੰਗਿਆੜੇ ਨਿਕਲਦੇ ਨੇ, ਫਿਰ ਉਸ ਤੋਂ ਬਾਅਦ ਇੱਕੋ ਦਮ ਪਟਾਕੇ ਪੈਣੇ ਸ਼ੁਰੂ ਹੋ ਜਾਂਦੇ ਨੇ, ਜਿਸ ਦੇ ਕਾਰਨ ਆਸੇ-ਪਾਸੇ ਦੇ ਲੋਕਾਂ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ। ਲੋਕੀ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜ ਜਾਂਦੇ ਨੇ। ਤਾਂ ਬਿਲਕੁਲ ਕਾਰਨ ਦੱਸਿਆ ਜਾ ਰਿਹਾ ਓਵਰਲੋਡਿੰਗ ਦਾ ਕਿ ਟਰਾਂਸਫਾਰਮਰ ਹੈ ਜਿਹੜਾ ਲੋਡ ਸਹਾਰ ਨਹੀਂ ਪਾ ਰਿਹਾ। ਜੋ ਏਸੀ ਕੂਲਰਾਂ ਦਾ ਅਸੀਂ ਲੋਕ ਇਸਤੇਮਾਲ ਕਰ ਰਹੇ ਹਾਂ, ਉਸ ਦੀ ਓਵਰਲੋਡਿੰਗ ਦੇ ਕਾਰਨ ਟਰਾਂਸਫਾਰਮਰ ਦੇ ਵਿੱਚ ਪਹਿਲਾਂ ਤਾਂ ਚੰਗਿਆੜੇ ਨਿਕਲਦੇ ਨੇ, ਉਸ ਤੋਂ ਬਾਅਦ ਪਟਾਕੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਪਟਾਕੇ ਪੈਣ ਤੋਂ ਬਾਅਦ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕ ਆਸੇ-ਪਾਸੇ ਭੱਜਦੇ ਨਜ਼ਰ ਆ ਰਹੇ ਨੇ, ਆਪਣੀਆਂ ਜਾਨਾਂ ਬਚਾਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਵੱਡਾ ਹਾਦਸਾ ਹੋ ਸਕਦਾ ਸੀ, ਪਰ ਮੌਕੇ ਤੇ ਬਿਜਲੀ ਅਧਿਕਾਰੀਆਂ ਦੇ ਵੱਲੋਂ ਆ ਕੇ ਕਾਬੂ ਪਾਇਆ ਗਿਆ। ਟਰਾਂਸਫਾਰਮਰ ਤੇ ਜਿਹੜਾ ਚੰਗਿਆੜੇ ਨਿਕਲ ਰਹੇ ਸੀ, ਸ਼ਾਰਟ ਸਰਕਟ ਹੋ ਰਿਹਾ ਸੀ, ਉਸ ਦੇ ਕਾਰਨ ਹੈ ਜਿਹੜਾ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਕਰਕੇ ਕੋਈ ਜਾਨੀ ਨੁਕਸਾਨ ਹੈ ਜਿਹੜਾ ਬਿਲਕੁਲ ਨਹੀਂ ਹੋਇਆ। ਤਾਂ ਇੱਕ ਵਾਰ ਤਾਂ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਓਵਰਲੋਡਿੰਗ ਹੁੰਦੀ ਹੈ। ਜੀ ਹਾਂ, ਜੋ ਅਸੀਂ ਏਸੀ ਕੂਲਰਾਂ ਦਾ ਇਸਤੇਮਾਲ ਕਰਦੇ ਹਾਂ, ਉਸ ਦੇ ਕਾਰਨ ਟਰਾਂਸਫਾਰਮਰ ਤੇ ਓਵਰਲੋਡਿੰਗ ਹੁੰਦੀ ਹੈ, ਲੋਡ ਸਹਾਰ ਨਹੀਂ ਪਾ ਰਿਹਾ। ਇਸ ਕਰਕੇ ਪਹਿਲਾਂ ਉਸ ਵਿੱਚੋਂ ਚਿੰਗਿਆੜੇ ਨਿਕਲਦੇ ਨੇ, ਫਿਰ ਉਸ ਵਿੱਚੋਂ ਪਟਾਕੇ ਪੈਣੇ ਸ਼ੁਰੂ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਟਾਕੇ ਪੈ ਰਹੇ ਨੇ, ਜਿਸ ਨੂੰ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕੀ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆ। ਜੀ ਹਾਂ, ਜਾਨੀ ਨੁਕਸਾਨ ਤੋਂ ਬਚਾਅ ਰਹਿੰਦਾ ਹੈ।
एक एक और बार।
राम जी हमको वीडियो भेज देना।
एक एक और बार।
राम जी हमको वीडियो भेज देना।